ਦਲਵੀਰ ਗੋਲਡੀ ਅਤੇ ਸੁਖਪਾਲ ਖਹਿਰਾ ਵਿਚਕਾਰ ਵੀ ਸ਼ਬਦੀ ਜੰਗ ਜਾਰੀ ਹੈ। ਇੱਥੇ ਹੁਣ ਸੁਖਪਾਲ ਖਹਿਰਾ ਦੇ ਪਲਟਵਾਰ ਕੀਤਾ ਕਿ ਕਾਲਾ ਕਾਲ ਕਰਨ ਤੇ ਮੋਬਾਈਲ ਸਵਿਚ ਆਫ ਕਰ ਦਿੰਦਾ ਸੀ ਦਲਵੀਰ ਗੋਲਡੀ। ਸੋ ਦਲਵੀਰ ਗੋਲਡੀ ਨੇ ਜਿਸ ਨਾਲ ਨਿਸ਼ਾਨੇ ਸਾਧੇ ਕਿ ਉਹਨਾਂ ਨੂੰ ਮੀਟਿੰਗਸ ਵਿੱਚ ਸੱਦਿਆ ਨਹੀਂ ਜਾ ਰਿਹਾ ਸੀ ਔਰ ਇਸੇ ਚਲਦੇ ਉਹਨਾਂ ਨੂੰ ਮਜਬੂਰ ਹੋ ਕੇ ਇੱਥੇ ਪਾਰਟੀ ਨੂੰ ਛੱਡਣਾ ਪਿਆ। ਸੋ ਉਸ ਤੇ ਸੁਖਪਾਲ ਖਹਿਰਾ ਨੇ ਪਲਟਵਾਰ ਕੀਤਾ। ਉਹਨਾਂ ਕਿਹਾ ਕਿ ਮੈਂ ਕਈ ਵਾਰ ਮੈਸੇਜ ਕੀਤੇ, ਕਾਲ ਕੀਤੇ, ਪਰ ਗੋਲਡੀ ਨੇ ਨਾ ਜਵਾਬ ਦਿੱਤਾ, ਸਗੋਂ ਫੋਨ ਹੀ ਸਵਿਚ ਆਫ ਕਰਤਾ। ਸੋ ਇਸ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ ਹੈ। ਭਗਵੰਤ ਮਾਨ ਸਰਕਾਰ ਦੀ ਕਾਰਵਾਈ ਤੋਂ ਡਰ ਤੋਂ ਉਹਨਾਂ ਨੇ ਆਪ ਜੁਆਇਨ ਕੀਤੇ ਤੇ ਸੁਖਪਾਲ ਖਹਿਰਾ ਨੇ ਇਹ ਦਾਅਵਾ ਕਰਦਿਆਂ ਨਿਸ਼ਾਨਾ ਸਾਧਿਆ। ਸੁਖਪਾਲ ਖਹਿਰਾ ਨੇ ਦਾਅਵਾ ਕੀਤਾ ਹੈ ਕਿ ਥੋੜੇ ਸਮੇਂ ਬਾਅਦ ਉਹ ਮੁੜ ਤੋਂ ਕਾਂਗਰਸ ਜ਼ਰੂਰ ਜੁਆਇਨ ਕਰਨਗੇ।
ਇਹ ਕਹਿੰਦੇ ਨੇ ਟਿਕਟ ਪਿੱਛੇ, ਟਿਕਟ ਤੱਕ ਮਸਲਾ ਹੀ ਖਤਮ ਹੋ ਗਿਆ ਸੀ ਜਦੋਂ ਮੈਂ ਖਹਿਰਾ ਸਾਹਿਬ ਨੂੰ ਘਰੇ ਬੁਲਾ ਲਿਆ ਸੀ, ਉਹਨਾਂ ਦੀ ਆਗਾਜ਼ ਕਰਤਾ ਸੀ ਚੋਣ ਦਾ। ਪਰ ਉਸ ਤੋਂ ਬਾਅਦ ਆਪਾਂ ਸੰਗਰੂਰ ਜ਼ਿਲ੍ਹੇ ਵਾਲੇ ਨੇਮ ਧਰਮ ਤੇ ਯਕੀਨ ਕਰਦੇ ਆਂ। ਖਹਿਰੇ ਤੋਂ ਨੇਮ ਕਰਵਾਓ ਵੀ ਮੈਂ ਜ਼ਿਲ੍ਹਾ ਪ੍ਰਧਾਨ ਸੀ ਪੰਜ ਹਲਕਿਆਂ ਦਾ, ਕਿਸੇ ਇੱਕ ਹਲਕੇ ਦੇ ਵਿੱਚ ਵੀ ਇਹਨੇ ਮੈਨੂੰ ਕਾਲ ਕਰੀ ਹੋਵੇ ਵੀ ਅੱਜ ਆ ਜਾਓ ਪ੍ਰੋਗਰਾਮ ਤੇ, ਉੱਥੇ ਦੇ ਜਿਹੜੇ ਹਲਕੇ ਵਾਲੇ ਸੀ ਉਹੀ ਮੈਨੂੰ ਸਿਰਫ ਕਾਲ ਕਰਦੇ ਸੀ। ਇਹਨੇ ਬਿਲਕੁਲ ਕੋਈ ਜ਼ਿੰਮੇਵਾਰੀ ਨਹੀਂ ਸਮਝੀ। ਜਿਹੜਾ ਚਾਰ ਪੰਜ ਦਿਨ ਪਹਿਲਾਂ ਮੁੰਡਾ ਦਲਵੀਰ ਸਿੰਘ ਗੋਲਡੀ ਤੁਹਾਨੂੰ ਆਪਦੇ ਮੁੰਡੇ ਕਰਨ ਵਰਗਾ ਲੱਗਦਾ ਸੀ, ਜਿਹਦੀ ਗੱਡੀ ਦੇ ਉੱਤੇ ਤੁਸੀਂ ਲਾਲ ਬੱਤੀ ਲਗਵਾ ਰਹੇ ਸੀ, ਉਦੋਂ ਪਿਛਲੀ ਵੀਡੀਓ 'ਚ ਤੁਸੀਂ ਉਹੀ ਮੁੰਡੇ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੀ ਗੱਲ ਕਰ ਰਹੇ ਸੀ, ਤੇ ਅੱਜ ਦੋ ਦਿਨਾਂ ਬਾਅਦ ਹੀ ਉਹ ਮੁੰਡਾ ਕਰਪਟ ਹੋ ਗਿਆ।
ਇਹ ਨਾ ਇਹ ਸਰਾਸਰ ਝੂਠ ਹੈ। ਦੇਖੋ, ਮੈਂ ਜਿੱਦਣ ਇਹਨਾਂ ਦੇ ਘਰ ਆਇਆ ਉਦੋਂ ਤੁਸੀਂ ਸਾਰੇ ਇੱਥੇ ਹਾਜ਼ਰ ਸੀਗੇ, ਤੁਹਾਡੀ ਹਾਜ਼ਰੀ 'ਚ ਬੋਲਿਆ। ਮੈਂ ਉਹਨੂੰ ਕੋਈ ਬਾਂਹ ਤੇ ਨਹੀਂ ਉਹਦੀ ਮਰੋੜੀ। ਉਹ ਉਹਦੀ ਵਾਈਫ ਨੇ ਨਾਅਰੇ ਲਾਏ ਸਾਡੇ ਹੱਕ ਵਿੱਚ। ਗੋਲਡੀ ਨੇ ਆਪਣੀਆਂ ਇੰਟਰਵਿਊਆਂ 'ਚ ਕਿਹਾ ਵਾ ਕਿ ਖਹਿਰਾ ਇੱਕ ਫਾਈਟਰ ਆ, ਉਦੋਂ ਤੱਕ ਠੀਕ ਸੀ ਨਾ। ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਕਿ ਖਹਿਰੇ ਨੇ ਕੈਂਪੇਨ 'ਚ ਨਹੀਂ ਲੈ ਕੇ ਗਿਆ? ਮੈਂ ਉਹ ਅਕਸਰ ਜੇ ਆਪਣਾ ਅਵੇਲੇਬਲ ਹੁੰਦਾ ਤਾਂ ਹੀ ਉਹ ਕੈਂਪੇਨ 'ਚ ਜਾਂਦਾ। ਮੈਂ ਦਿਨ ਅਗਲੇ ਦਿਨ ਸਵੇਰੇ ਜਾਣਾ ਸੀਗਾ ਬਾਰ ਦੀ ਮੀਟਿੰਗ ਤੇ, ਇਹਨੇ ਮੇਰੀ ਟੈਕਸਟ ਦਾ ਜਵਾਬ ਨਹੀਂ ਦਿੱਤਾ। ਫਿਰ ਅਗਲੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ। ਹਲੋ ਜੀ, ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹੈ ਤਾਂ ਥੋੜਾ ਦੋ ਮਿੰਟ ਅੱਗੇ ਫੜਿਓ ਜੀ ਜ਼ਰਾ। I'll just show you the text and date, ਤੁਹਾਨੂੰ ਪਤਾ ਲੱਗ ਜਾਏਗਾ। ਟੁਡੇ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ to meet all advocates, regards Khaira. ਫਿਰ ਅੱਗੇ ਲਿਖਿਆ, "Please call me when you are available." ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਉਹ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ। ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤ ਮਾਨ ਪਰਸੂ ਕਰੇਗਾ, ਮੇਰੀ ਹਮਦਰਦੀ ਉਹਦੇ ਨਾਲ, ਮੈਨੂੰ ਕੋਈ ਗਿਲਾ ਨਹੀਂਗਾ, ਕੋਈ ਗੱਲ ਨਹੀਂ। ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ, ਪਰਚਿਆਂ ਤੋਂ ਡਰਦਾ ਸੀ, ਮੇਰੀ ਹਮਦਰਦੀ ਹੈ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ, ਇਹੀ ਗੋਲਡੀ ਥੋੜੇ ਮਹੀਨਿਆਂ ਜਾਂ ਇੱਕ ਡੇਢ ਸਾਲ ਬਾਅਦ ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ 'ਚ ਪੈ ਗਿਆ, ਨਹੀਂ ਪਿਆ, ਮੇਰੀ ਵੀਡੀਓ ਸਾਂਭ ਕੇ ਰੱਖਿਓ, ਇਹ ਵਾਪਸ ਕਾਂਗਰਸ ਵਿੱਚ ਆਵੇਗਾ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ, ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਧਮਕਾਇਆ, ਮੈਨੂੰ ਡਰਾਇਆ, ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਗਿਆ।